ਗੁਰਦਾਸਪੁਰ ਜ਼ਿਲ੍ਹੇ ਦੀ ਨਾਮਵਰ ਸਿੱਖਿਅਕ ਸੰਸਥਾ ਸੀਬੀਏ ਇਨਫੋਟੈਕ ਗੁਰਦਾਸਪੁਰ ਵੱਲੋਂ ਅੱਜ ਭਾਰਤ ਵਿਕਾਸ ਪ੍ਰੀਸ਼ਦ ਦੇ ਨਾਲ ਮਿਲ ਕੇ ਗੁਰਦਾਸਪੁਰ ਦੀ ਕਲਾਨੌਰ ਰੋਡ ਵਿਖੇ ਸੀਬੀਏ ਇਨਫੋਟੈਕ ਦੀ ਮੇਨ ਬ੍ਰਾਂਚ ਵਿਖੇ ਇੰਜੀਨੀਅਰਿੰਗ ਡੇ ਮਨਾਇਆ ਗਿਆ। ਗੱਲਬਾਤ ਦੌਰਾਨ ਇੰਜੀਨੀਅਰ ਸੰਦੀਪ ਕੁਮਾਰ, ਐਮਡੀ ਸੀਬੀਏ ਇਨਫੋਟੈਕ ਗੁਰਦਾਸਪੁਰ ਨੇ ਕਿਹਾ ਕਿ ਦੇਸ਼ ਦੀ ਤਰੱਕੀ ਅਤੇ ਵਿਕਾਸ ਵਿੱਚ ਇੰਜੀਨੀਅਰ ਇੱਕ ਵੱਡਾ ਨਿਰਣਾਇਕ ਰੋਲ ਅਦਾ ਕਰਦੇ ਹਨ। ਭਾਰਤ ਵਿਕਾਸ ਪ੍ਰੀਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਵੱਲੋਂ ਅੱਜ ਸੀਬੀਏ ਇਨਫੋਟੈਕ ਕਲਾਨੌਰ ਗੁਰਦਾਸਪੁਰ ਵਿਖੇ ਇੰਜੀਨੀਅਰਿੰਗ ਡੇ ਮਨਾਇਆ ਗਿਆ। ਮੁੱਖ ਮਹਿਮਾਨ ਸ਼੍ਰੀ ਵਿਕਾਸ ਮਹਾਜਨ, ਉਪ ਪ੍ਰਧਾਨ ਆਲ ਇੰਡੀਆ ਯੂਥ ਮਹਾਜਨ ਸਭਾ ਅਤੇ ਵਿਸ਼ੇਸ਼ ਮਹਿਮਾਨ ਇੰਜੀਨੀਅਰ ਸੰਦੀਪ ਕੁਮਾਰ, ਮੈਨੇਜਿੰਗ ਡਾਇਰੈਕਟਰ ਸੀਬੀਏ ਇਨਫੋਟੈਕ ਸ਼ਾਮਿਲ ਹੋਏ। ਪ੍ਰੋਗਰਾਮ ਦੀ ਸ਼ੁਰੂਆਤ ਪਵਿੱਤਰ ਜੋਤ ਜਗਾ ਕੇ ਕੀਤੀ ਗਈ। ਰਾਸ਼ਟਰੀ ਗੀਤ ਵੰਦੇ ਮਾਤਰਮ ਵੀ ਗਾਇਆ ਗਿਆ। ਸ਼ਾਖਾ ਦੇ ਵੱਲੋਂ ਮੁੱਖ ਮਹਿਮਾਨ ਤੇ ਵਿਸ਼ੇਸ਼ ਮਹਿਮਾਨ ਨੂੰ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਪ੍ਰਧਾਨ ਰਜੇਸ਼ ਸਲੋਤਰਾ ਨੇ ਆਏ ਹੋਏ ਸਾਰੇ ਹੀ ਗਣਮਾਨੇ ਵਿਅਕਤੀਆਂ ਦਾ ਸਵਾਗਤ ਕੀਤਾ ਅਤੇ ਬ੍ਰਾਂਚ ਦੇ ਮੈਂਬਰਾਂ ਦੇ ਨਾਲ ਜਾਣ ਪਹਿਚਾਣ ਕਰਵਾਈ ਅਤੇ ਬੀਵੀਪੀ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦੀ ਜਾਣਕਾਰੀ ਦਿੱਤੀ। ਇੰਜੀਨੀਅਰ ਮਹਿੰਦਰ ਕੁਮਾਰ ਵੱਲੋਂ ਇੰਜੀਨੀਅਰ ਦਿਵਸ ਸੰਬੰਧੀ ਵਿਸ਼ੇਸ਼ ਤੇ ਮਹੱਤਵਪੂਰਨ ਜਾਣਕਾਰੀ ਵੀ ਸਭ ਨੂੰ ਦਿੱਤੀ ਗਈ। ਇੰਸਟੀਚਿਊਟ ਦੇ ਵਿਦਿਆਰਥੀਆਂ ਵੱਲੋਂ ਇੰਜੀਨੀਅਰਿੰਗ ਡੇ ਤੇ ਵੱਖ-ਵੱਖ ਅ, ਤਰ੍ਹਾਂ ਦੇ ਭਾਸ਼ਣ ਪੇਸ਼ ਕੀਤੇ ਗਏ। ਸ਼ਾਖਾ ਦੇ ਮੈਨੇਜਰ ਮੈਂਬਰ ਇੰਜੀਨੀਅਰ ਬੀਬੀ ਗੁਪਤਾ ਵੱਲੋਂ ਅ, ਵੀ ਅਹਿਮ ਜਾਣਕਾਰੀ ਦਿੱਤੀ ਗਈ। ਡਾਕਟਰ ਐਸਪੀ ਸਿੰਘ ਵੱਲੋਂ ਅੱਜ ਦੇ ਦਿਨ ਸਾਰਿਆਂ ਨੂੰ ਵਧਾਈ ਦਿੱਤੀ ਗਈ। ਫਿਰ ਮੁੱਖ ਮਹਿਮਾਨ ਭਾਰਤ ਵਿਕਾਸ ਪ੍ਰੀਸ਼ਦ ਸਿਟੀ ਸ਼ਾਖਾ ਤੇ ਸੀਬੀਏ ਇਨਫੋਟੈਕ ਦੇ ਅੱਜ ਦੇ ਪ੍ਰੋਗਰਾਮ ਦੀ ਪ੍ਰਸ਼ੰਸਾ ਕੀਤੀ ਗਈ। ਸ਼ਾਖਾ ਵੱਲੋਂ ਇੰਜੀਨੀਅਰ ਮੈਂਬਰਾਂ ਅਨਿਲ ਅਗਰਵਾਲ, ਮਹਿੰਦਰ ਕੁਮਾਰ, ਬੀਬੀ ਗੁਪਤਾ ਅਤੇ ਲਲਿਤ ਕੁਮਾਰ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇੰਸਟੀਚਿਊਟ ਦੇ ਵਿਦਿਆਰਥੀਆਂ ਨੂੰ ਵੀ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ 'ਚ ਭਾਗ ਲਿਆ ਅਤੇ ਬਹੁਤ ਇੰਜੀਨੀਅਰਿੰਗ ਵਿਸ਼ੇ ਨਾਲ ਸੰਬੰਧਿਤ ਸੁੰਦਰ ਭਾਸ਼ਣ ਪੇਸ਼ ਕੀਤੇ, ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ। ਬ੍ਰਾਂਚ ਵੱਲੋਂ ਇੰਜੀਨੀਅਰ ਸੰਦੀਪ ਕੁਮਾਰ, ਮੈਨੇਜਿੰਗ ਡਾਇਰੈਕਟਰ ਅਤੇ ਐਮਡੀ ਮੈਡਮ ਸਿਮਰਨ, ਚੇਅਰਪਰਸਨ ਨੂੰ ਵੀ ਅ, ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇੰਸਟੀਚਿਊਟ ਵੱਲੋਂ ਇੰਜੀਨੀਅਰ ਅ, ਸਿਮਰਨ, ਚੇਅਰਪਰਸਨ ਵੱਲੋਂ ਆਏ ਗਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ। ਮੰਚ ਸੰਚਾਲਨ ਦੀ ਭੂਮਿਕਾ ਅ, ਸਚਿਵ ਸ਼ੈਲੇਂਦਰ ਭਾਸਕਰ ਨੇ ਬਹੁਤ ਹੀ ਬਾਖੂਬੀ ਦੇ ਨਾਲ ਨਿਭਾਈ। ਪ੍ਰੋਗਰਾਮ ਦੇ ਵਿੱਚ ਸ਼੍ਰੀ ਅ, ਰਾਜੇਸ਼ ਸਲੋਤਰਾ ਪ੍ਰਧਾਨ ਦੇ ਇਲਾਵਾ ਪ੍ਰੋਫੈਸਰ ਮਹਿੰਦਰ ਕੁਮਾਰ, ਬੀਬੀ ਗੁਪਤਾ, ਲਲਿਤ ਕੁਮਾਰ, ਡਾਕਟਰ ਐਸਪੀ ਸਿੰਘ, ਅਨੁਰੰਜਨ ਸੈਣੀ, ਵਿਜੇ ਸ਼ਰਮਾ, ਅ, ਵਿਨੇ ਮਹਾਜਨ, ਵਿਕਾਸ ਸ਼ੰਗਾਰੀ, ਰਮੇਸ਼ ਮੋਹਨ, ਸ਼ਸ਼ੀਕਾਂਤ ਮਹਾਜਨ, ਸ਼ੈਲੇਂਦਰ ਭਾਸਕਰ ਆਦਿ ਸ਼ਾਮਿਲ ਹੋਏ। ਇੰਸਟੀਚਿਊਟ ਦੇ ਲਗਭਗ ਪੰਜਾਹ ਦੇ ਵਿਦਿਆਰਥੀਆਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਿਆ ਔਰ ਅ, ਇਸ ਅੱਜ ਦੇ ਹੋਏ ਪ੍ਰੋਗਰਾਮ ਦੀ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਇਲਾਵਾ ਪੰਜਾਬ ਭਰ ਦੇ ਵਿੱਚ ਪ੍ਰਸ਼ੰਸਾ ਕੀਤੀ ਜਾ ਰਹੀ ਹੈ।
ਵਿਚਾਰਾਂ ਨੂੰ ਹਕੀਕਤ ਵਿੱਚ ਬਦਲਣ ਵਾਲੇ ਇੰਜੀਨੀਅਰਸ ਨੂੰ ਹੈਪੀ ਇੰਜੀਨੀਅਰਸ ਡੇ। ਅੱਜ ਸੀਬੀਏ ਇਨਫੋਟੈਕ ਦੇ ਵਿੱਚ ਇੰਜੀਨੀਅਰਸ ਡੇ ਦੇ ਮੌਕੇ ਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਸਹਿਯੋਗ ਦੇ ਨਾਲ ਇੰਜੀਨੀਅਰਸ ਡੇ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਭਾਰਤ ਵਿਕਾਸ ਪ੍ਰੀਸ਼ਦ ਦੀ ਸਾਰੀ ਟੀਮ ਜਿਹੜੀ ਸੀਗੀ, ਸੀਬੀਏ ਇਨਫੋਟੈਕ ਵਿੱਚ ਸ਼ਾਮਿਲ ਸੀਗੀ ਐਂਡ ਇਸ ਮੌਕੇ ਦੇ ਉੱਤੇ ਬੱਚਿਆਂ ਨੇ ਕਾਫੀ ਹੀ ਵੱਧ ਚੜ੍ਹ ਕੇ ਆਪਣੇ ਜਿਹੜੇ ਵਿਚਾਰ ਸੀਗੇ, ਉਹ ਪ੍ਰਸਤੁਤ ਕੀਤੇ ਐਂਡ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸਾਡੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਉਹਨਾਂ ਦੀ ਹੌਸਲਾ ਵਧਾਈ ਵੀ ਕੀਤੀ ਗਈ। ਮੈਂ ਭਾਰਤ ਵਿਕਾਸ ਪ੍ਰੀਸ਼ਦ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੇ ਆਫਿਸ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ।
ਮੈਂ ਰਜੇਸ਼ ਸਲੋਤਰਾ, ਪ੍ਰੈਜ਼ੀਡੈਂਟ, ਭਾਰਤ ਵਿਕਾਸ ਪਰਿਸ਼ਦ, ਸਿਟੀ ਬ੍ਰਾਂਚ ਗੁਰਦਾਸਪੁਰ। ਮੈਂ ਅੱਜ ਇੰਜੀਨੀਅਰ ਡੇ ਤੇ ਸਾਰੇ ਮੈਂਬਰਾਂ ਨੂੰ, ਸੀਬੀਏ ਇਨਫੋਟੈਕ ਤੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਜਿੱਦਾਂ ਕਿ ਸਾਰਿਆਂ ਨੂੰ ਜਾਣੂ ਹੈ ਕਿ ਹਰ ਸਾਲ ਭਾਰਤ ਦੇ ਵਿੱਚ ਪੰਦਰਾਂ ਸਤੰਬਰ ਨੂੰ ਇੰਜੀਨੀਅਰ ਡੇ ਮਨਾਇਆ ਜਾਂਦਾ ਵਾ। ਇਹ ਇੰਜੀਨੀਅਰ ਡੇ ਐਮ ਵਿਸ਼ਵੇਸ਼ਵਰਈਆ, ਜਿਹੜੇ ਕਿ ਆਂਧਰਾ ਪ੍ਰਦੇਸ਼ ਤੋਂ ਇੰਜੀਨੀਅਰ, ਸਿਵਲ ਇੰਜੀਨੀਅਰ ਹੋਏ ਸੀ, ਉਹਨਾਂ ਦੇ ਜਨਮ ਦਿਨ ਦੇ ਉੱਪਰ ਇਹ ਹਰ ਸਾਲ ਭਾਰਤ ਦੇ ਵਿੱਚ ਮਨਾਇਆ ਜਾਂਦਾ ਵਾ। ਸਾਡੀ ਬ੍ਰਾਂਚ ਭਾਰਤ ਵਿਕਾਸ ਪਰਿਸ਼ਦ ਹਰ ਸਾਲ ਜਿਹੜਾ ਕਿਸੇ ਨਾ ਕਿਸੇ ਵੀ ਇੰਜੀਨੀਅਰਿੰਗ ਇੰਸਟੀਚਿਊਟ ਦੇ ਵਿੱਚ ਜਾ ਕੇ ਇਸ ਡੇ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਦੇ ਵਿੱਚ ਇੰਜੀਨੀਅਰਸ ਨੂੰ ਵੀ ਆਪਾਂ ਸਨਮਾਨਿਤ ਕਰਨੇ ਆ। ਇਸ ਸਾਲ ਅਸੀਂ ਇਹ ਕਾਰਜਕ੍ਰਮ ਜਿਹੜਾ ਵਾ ਸੀਬੀਏ ਇਨਫੋਟੈਕ, ਜਿੱਥੇ ਜੇ ਇੰਜੀਨੀਅਰਿੰਗ ਦੇ ਸਟੂਡੈਂਟਸ ਨੂੰ ਅੱਛੀ ਜਿਹੜੀ ਪੜ੍ਹਾਈ ਦਿੱਤੀ ਜਾਂਦੀ ਹੈ, ਉਸ ਇੰਸਟੀਚਿਊਟ 'ਚ ਅੱਜ ਆ ਕੇ ਅਸੀਂ ਕੀਤਾ ਵਾ, ਜਿਹਦੇ ਵਿੱਚ ਲਗਭਗ ਸਾਡੇ ਸ਼ਾਖਾ ਦੇ ਪੰਦਰਾਂ ਮੈਂਬਰ ਜਿਹੜੇ ਸ਼ਾਮਲ ਹੋਏ ਸੀਗੇ। ਉਹਨਾਂ ਦੇ ਨਾਲ ਨਾਲ ਸਾਡੀ ਸ਼ਾਖਾ ਦੇ ਵਿੱਚ ਚਾਰ ਇੰਜੀਨੀਅਰ ਨੇ ਜਿਹੜੇ ਅੱਛੇ ਉੱਚ ਅਹੁਦਿਆਂ ਤੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਸਾਡੀ ਸ਼ਾਖਾ ਵੱਲੋਂ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਵਾ। ਅੱਜ ਦੇ ਕਾਰਜਕ੍ਰਮ ਦੇ ਮੁੱਖ ਮਹਿਮਾਨ ਸ਼੍ਰੀ ਵਿਕਾਸ ਮਹਾਜਨ ਜੀ, Vice President, All India Youth Mahajan Sabha, ਉਹ ਸਾਡੇ ਅੱਜ ਦੇ ਮੁੱਖ ਮਹਿਮਾਨ ਸੀ। ਉਹਨਾਂ ਦੇ ਨਾਲ ਵਿਸ਼ਿਸ਼ਟ ਅਤਿਥੀ ਇੰਜੀਨੀਅਰ ਸੰਦੀਪ ਕੁਮਾਰ ਜੀ, ਜਿਹੜੇ ਐਮਡੀ ਨੇ ਸੀਬੀਏ ਇਨਫੋਟੈਕ ਦੇ, ਉਹਨਾਂ ਦੇ ਨਾਲ ਮੈਡਮ ਸਿਮਰਨ, ਜਿਹੜੇ ਚੇਅਰਪਰਸਨ ਹੈ ਸੀਬੀਏ ਇਨਫੋਟੈਕ, ਉਹ ਵਿਸ਼ੇਸ਼ ਰੂਪ ਤੇ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਏ ਸੀ। ਅੱਜ ਦੇ ਕਾਰਜਕ੍ਰਮ ਦੇ ਵਿੱਚ ਸਾਡੇ ਇੰਜੀਨੀਅਰ ਇੰਜੀਨੀਅਰ ਅ, ਮਹਿੰਦਰ ਕੁਮਾਰ ਜੀ ਤੇ ਇੰਜੀਨੀਅਰ ਬੀਬੀ ਗੁਪਤਾ ਜੀ ਨੇ ਬੱਚਿਆਂ ਨੂੰ ਜਿਹੜਾ ਇੰਜੀਨੀਅਰ ਡੇ ਦੇ ਉੱਪਰ ਜਾਣਕਾਰੀ ਦਿੱਤੀ, ਕਿਉਂ ਮਨਾਇਆ ਜਾਂਦਾ, ਕਿਸ ਤਰ੍ਹਾਂ ਮਨਾਇਆ ਜਾਂਦਾ, ਐਮ ਵਿਸ਼ਵੇਸ਼ਵਰਈਆ ਦੇ ਬਾਰੇ ਜੀਵਨੀ ਦੇ ਉੱਪਰ ਦੱਸਿਆ ਗਿਆ। ਉਹਦੇ ਨਾਲ ਨਾਲ ਇੰਜੀਨੀਅਰ ਬੀਬੀ ਗੁਪਤਾ ਜੀ ਨੇ ਸਰ ਗੰਗਾ ਰਾਮ ਜੀ ਬਾਰੇ ਦੱਸਿਆ, ਜਿਨ੍ਹਾਂ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਹੋਏ ਸੀ, ਕਿਸ ਤਰ੍ਹਾਂ ਉਹਨਾਂ ਨੇ ਸਿਵਲ ਇੰਜੀਨੀਅਰਿੰਗ ਆਈਆਈਟੀ ਰੁੜਕੀ ਤੋਂ ਕੀਤੀ ਤੇ ਲਾਹੌਰ ਦੇ ਵਿੱਚ ਜਿਹੜਾ ਬਹੁਤ ਅੱਛੇ ਅੱਛੇ ਬਿਲਡਿੰਗਾਂ ਜਿਹੜੀਆਂ ਉਹਨਾਂ ਨੇ ਸਥਾਪਿਤ ਕੀਤੀਆਂ। ਉਹਨਾਂ ਦੇ ਨਾਂ ਦੇ ਉੱਪਰ ਅੱਜ ਵੀ ਦਿੱਲੀ ਦੇ ਵਿੱਚ ਸਰ ਗੰਗਾ ਰਾਮ ਹਸਪੀਟਲ ਜਿਹੜਾ ਚੱਲ ਰਿਹਾ, ਜਿਹੜਾ ਦੁਨੀਆ ਦੇ ਅੱਛੇ ਤੋਂ ਅੱਛੇ ਹਸਪੀਟਲਾਂ ਦੇ ਵਿੱਚ ਸ਼ਾਮਲ ਹੁੰਦਾ ਵਾ। ਅੱਜ ਕਾਲਜ ਦੇ ਵੱਲੋਂ ਚਾਰ ਪੰਜ ਸਟੂਡੈਂਟਸ ਨੇ ਜਿਹੜਾ ਇੰਜੀਨੀਅਰ ਡੇ ਦੇ ਉੱਪਰ ਬਹੁਤ ਵਧੀਆ ਜਿਹੜਾ ਆਪਣਾ ਭਾਸ਼ਣ ਪ੍ਰਸਤੁਤ ਕੀਤਾ ਵਾ, ਉਹਨਾਂ ਨੂੰ ਵੀ ਸਾਡੀ ਸ਼ਾਖਾ ਵੱਲੋਂ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਕਾਰਜਕ੍ਰਮ ਦੇ ਵਿੱਚ ਪੰਜਾਹ ਤੋਂ ਸੱਠ ਸਟੂਡੈਂਟਸ ਜਿਹੜੇ ਸੀ ਇੰਸਟੀਚਿਊਟ ਦੇ, ਉਹਨਾਂ ਨੇ ਵੀ ਉਹਦੇ 'ਚ ਆਪਣੀ ਸ਼ਿਰਕਤ ਕੀਤੀ ਆ। ਅਸੀਂ ਆਪਣੀ ਸ਼ਾਖਾ ਵੱਲੋਂ ਸੀ ਬੀ ਏ ਇਨਫੋਟੈਕ ਦੇ ਐਮ ਡੀ ਸ਼੍ਰੀ ਸੰਦੀਪ ਕੁਮਾਰ ਜੀ ਨੂੰ ਸਨਮਾਨਿਤ ਕੀਤਾ ਚ- ਚ- ਸਮ੍ਰਿਤੀ ਚਿੰਨ੍ਹ ਦੇ ਕੇ, ਕਿਉਂਕਿ ਅਸੀਂ ਇੰਜੀਨੀਅਰ ਡੇ ਮਨਾ ਰਹੇ ਹਾਂ, ਉਹ ਵੀ ਇੰਜੀਨੀਅਰ ਹੈ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਆਪਣੀ ਸ਼ਾਖਾ ਵੱਲੋਂ ਅਸੀਂ ਸੀ ਬੀ ਏ ਇਨਫੋਟੈਕ ਦੇ ਬਹੁਤ ਧੰਨਵਾਦੀ ਹਾਂ।